ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਸੁਰਿੰਦਰ ਕੌਰ, ਸਵਾਗਤ ਹੈ ਤੁਹਾਡਾ ਮੇਰੇ ਨਵੇਂ ਬਲੌਗ 'ਚ। ਹੋਰ ਦੱਸੋ ਜੀ, ਕਿੱਦਾਂ ਹਾਲ ਚਾਲ? ਵਾਹਿਗੁਰੂ ਜੀ ਦੀ ਕਿਰਪਾ ਤੁਹਾਡੇ ਤੇ ਬਣੀ ਰਵੇ, ਤੁਸੀਂ ਸਾਰੇ ਠੀਕ ਠਾਕ ਰਹੋ ਆਪਣੀ ਜ਼ਿੰਦਗੀ 'ਚ। ਲਓ ਜੀ, ਸਵੇਰ ਦਾ ਵਿਊ ਦੇਖੋ। ਮੈਂ ਨਿਤਨੇਮ ਕਰਕੇ, ਚਾਹ ਪਾਣੀ ਪੀ ਕੇ ਬਾਹਰ ਨੂੰ ਨਿਕਲੀ ਸੀ। ਮੈਂ ਕਿਹਾ ਦੇਖਾਂ ਬਾਹਰ ਦਾ ਕਿੱਦਾਂ ਦਾ ਅੱਜ ਮੌਸਮ। ਮੌਸਮ ਸੋਹਣਾ ਸੀ ਬਣਿਆ। ਤੇ ਮੈਂ ਚਾਹ ਰੱਖ ਕੇ ਆਈ ਸੀ ਸਾਡੇ ਬੰਗਾਲੀ ਭਾਈ ਲਈ, ਆਇਆ ਬਾਹਰ, ਸਾਡੇ ਬਾੜੇ ਦਾ ਕੰਮ ਕਰਦਾ ਹੈ ਜਿਹੜਾ। ਚਾਹ ਰੱਖ ਕੇ ਰਸੋਈ 'ਚ ਫਿਰ ਮੈਂ ਬਾਹਰ ਨੂੰ ਨਿਕਲ ਆਈ। ਸੋਹਣਾ ਲੱਗਾ ਬਾਹਰ ਦਾ ਮੌਸਮ। ਜੇ ਝੋਨੇ ਵੱਢ ਹੋ ਜਾਣੇ, ਫਿਰ ਤਾਂ ਖਾਲੀ ਖਾਲੀ ਖੇਤ ਹੋ ਜਾਣੇ ਸਾਰੇ। ਚਲੋ ਜੀ, ਚੱਲਦੇ ਅੰਦਰ, ਦੇਖਦੇ। ਮੈਂ ਚਾਹ ਰੱਖੀ ਸੀ, ਉਹਨੂੰ ਦੇਖਾਂ ਜਾ ਕੇ।
ਚਾਹ ਬਣ ਗਈ ਸੀ, ਫਿਰ ਮੈਂ ਹੁਣ ਉਹਦੇ ਲਈ ਪਾ ਕੇ ਲੈ ਕੇ ਚੱਲੀ ਸੀ ਬਾਹਰ। ਹਾਂ, ਕੱਲ੍ਹ ਸਰਦਾਰ ਜੀ ਜਲੇਬੀਆਂ ਲਿਆਏ ਸੀ ਦੁਸਹਿਰੇ 'ਤੇ, ਉਹ ਦੇਣ ਲੱਗੀ ਆ ਉਹਨਾਂ ਨਾਲ। ਕੋਈ ਵੀ ਚੀਜ਼ ਸਾਡੇ ਘਰ ਕੋਈ ਮਠਿਆਈ ਹੋਵੇ, ਥੋੜ੍ਹੀ ਬਹੁਤੀ ਆਈ ਹੋਵੇ ਕਿਤੇ, ਕੋਈ ਆਪ ਲਿਆਂਦੀ ਹੋਵੇ, ਉਹਨੂੰ ਫਿਰ ਅਸੀਂ ਚਾਹ ਨਾਲ ਦੇ ਦਈਦੀ ਆ। ਚਲੋ ਜੀ, ਮੈਂ ਫੜਾਇਆ ਵਾ ਉਹਨੂੰ ਚਾਹ। ਲਿਆ ਕੇ ਦੇ ਤੀ, ਫਿਰ ਆਟਾ ਉਟਾ ਗੁੰਨਦੇ ਆ, ਰੋਟੀ ਕਰਦੇ ਆ ਕੋਈ ਜੁਗਾੜ, ਅੱਜ ਕੀ ਬਣਾਈਏ।
ਕੁਛ ਵੀ ਮੈਂ ਕਿਹਾ ਚੱਲ ਅੱਜ ਮਿੱਸੀਆਂ ਰੋਟੀਆਂ ਪਕਾ ਲੈਂਦੇ ਆ। ਰਾਤੀ ਪਨੀਰ ਦੀ ਭੁਰਜੀ ਬਣਾਈ ਸੀ, ਥੋੜ੍ਹਾ ਜਿਹਾ ਪਨੀਰ ਕੱਢ ਕੇ ਉਹ ਰਾਤੀ ਮੁੱਕ ਗਈ, ਮੈਂ ਕਿਹਾ ਚੱਲ ਹੁਣ ਬਣਾ ਲੈਂਦੇ ਆ। ਆਟਾ ਮੈਂ ਛਾਣ ਲਿਆ ਆ, ਥੋੜ੍ਹਾ ਜਿਹਾ ਮੈਂ ਵਿੱਚ ਪਾਉਣਾ ਮੱਕੀ ਦਾ ਆਟਾ। ਥੋੜ੍ਹਾ ਜਿਹਾ ਵਿੱਚ ਪਾਉਣਾ ਬੇਸਣ। ਜਦੋਂ ਰੋਟੀ ਨਾਲ ਨਹੀਂ ਕੁਛ ਵੀ ਹੁੰਦਾ, ਫਿਰ ਇੱਦਾਂ ਹੀ ਅਸੀਂ ਮਿੱਸੀਆਂ ਰੋਟੀਆਂ ਪਕਾ ਲਈਦੀਆਂ ਆ। ਇੱਕ ਮੈਂ ਪਿਆਜ਼ ਗ੍ਰਾਈਂਡ ਕਰਕੇ ਰੱਖਿਆ ਕਰ ਲਿਆ, ਉਹ ਪਾ ਲੈਂਦੇ ਆ। ਇੱਕ ਕੱਚਾ ਆਲੂ ਦਾ ਸ਼ਿਮਲਾ ਮਿਰਚ ਸੀ ਇੱਕ ਪਈ, ਇੱਕ ਪਈ ਸੀ, ਮੈਂ ਕਿਹਾ ਕੀ ਕਰਨੀ ਰੱਖ ਕੇ, ਚੱਲ ਵਧੀਆ ਲੱਗਦੀ ਹੈ, ਇਹ 'ਚ ਪਾ ਲੈਂਦੇ ਆ। ਅੱਗੇ ਸਾਡੇ ਬਾਥੂ ਸੀ, ਮੈਂ ਹਰਿਆਈ ਦੇ ਤੌਰ ਤੇ ਬਾਥੂ ਵਿੱਚ ਪਾ ਲੈਂਦੀ ਸੀ, ਬਾਥੂ ਦੇ ਪੱਤੇ ਬੜੇ ਵਧੀਆ ਲੱਗਦੇ ਸੀ। ਹੁਣ ਬਾਥੂ ਜਿੱਦਾਂ ਜ਼ਿਆਦਾ ਮੀਂਹ ਪੈਣ ਕਰਕੇ ਨਾ ਬਾਥੂ ਸਾਡਾ ਸੁੱਕ ਗਿਆ ਬੂਟਾ। ਥੋੜ੍ਹੀ ਜਿਹੀ ਪਾ ਲੈਂਦੇ ਹਾਂ ਇਹ 'ਚ ਜੀ ਹਰੀ ਮਿਰਚ, ਲਾਲ ਮਿਰਚ, ਹਰੀਆਂ ਸਾਡੀਆਂ ਮਿਰਚਾਂ ਮੁੱਕੀਆਂ ਪਈਆਂ ਆ। ਥੋੜ੍ਹੀ ਜਿਹੀ ਮੈਂ ਪਾਉਣੀ ਹੈ ਜਵੈਣ। ਹਾਜ਼ਮਾ ਵਧੀਆ ਹੋ ਜਾਂਦਾ ਜਵੈਣ ਨਾਲ। ਫਿਰ ਆ ਮੈਂ ਰੱਖਿਆ ਹੈ ਧਨੀਆ ਗ੍ਰਾਈਂਡ ਕਰਕੇ, ਸੁੱਕਾ ਧਨੀਆ। ਅੱਛਾ, ਹੋਰ ਕੀ ਪਾਉਣਾ ਆ? ਮਸਾਲਾ ਜੀਰਾ ਰੱਖਿਆ ਭੁੰਨ ਕੇ ਪੀਹ ਕੇ, ਇਹ ਥੋੜ੍ਹਾ ਜਿਹਾ ਪਾ ਲੈਂਦੇ ਆ। ਬਾਕੀ ਰਹਿ ਗਿਆ ਹੁਣ ਲੂਣ।
ਲੂਣ ਪਾ ਲੈਂਦੇ ਆ ਜਿੰਨਾ ਕੁ ਚਾਹੀਦਾ ਆ। ਚਲੋ ਜੀ, ਸਾਡਾ ਜੁਗਾੜ ਹੋ ਗਿਆ ਹੁਣ ਰੋਟੀਆਂ ਦਾ, ਮਿੱਸੀਆਂ ਰੋਟੀਆਂ ਦਾ। ਵਧੀਆ ਲੱਗਦੀਆਂ ਸਵੇਰੇ ਸਵੇਰੇ ਦਹੀਂ ਨਾਲ, ਖੀਰਾ ਕੱਟ ਲਓ ਨਾਲ, ਨਾਲ ਮੱਖਣ ਲੈ ਲਓ। ਚਲੋ ਜੀ, ਮੈਂ ਆਟਾ ਗੁੰਨ ਕੇ ਫਿਰ ਰੋਟੀ ਪਕਾ ਕੇ ਫਿਰ ਤੁਹਾਨੂੰ ਮਿਲਦੀ ਆ। ਪਕਾਉਣੀ ਮੈਂ ਉਦੋਂ ਕੀ ਆ ਜਦੋਂ ਕੋ ਖਾਣੀ ਹੈ, ਗਰਮ ਗਰਮ ਸਵਾਦ ਲੱਗਦੀ ਆ। ਚਲੋ ਜੀ, ਮੈਂ ਆਟਾ ਗੁੰਨ ਲਵਾਂ। ਲਓ ਜੀ, ਲੱਗੀ ਮੈਂ ਹੁਣ ਰੋਟੀ ਪਕਾਉਣ। ਖੇਤਾਂ ਵਾਲੇ ਆ ਗਏ ਸੀਗੇ ਖੇਤਾਂ ਚੋਂ, ਮੈਂ ਕਿਹਾ ਚਲੋ ਹੁਣ ਗਰਮ ਗਰਮ ਲਾ ਲੈਂਦੀ ਹਾਂ, ਨਾਲੇ ਨਾਲ ਨਾਲ ਬਹਿ ਕੇ ਖਾ ਲੂਗੇ ਇੱਥੇ। ਭਾਜੀ ਵੀ ਪੱਠੇ ਲੈ ਕੇ ਆ ਗਏ ਬਾਹਰ, ਇਹ ਵੀ ਆ ਗਏ ਆਪਣਾ ਪਾਣੀ ਪੂਣੀ ਦਾ ਕਰਕੇ, ਕੁਛ ਪਾਣੀ ਛੱਡਣ ਗਏ ਸੀ, ਪਤਾ ਨਹੀਂ ਹਰਾ ਬੀਜਣਾ ਕੀ ਕਰਨਾ ਹੈ। ਕਹਿੰਦੇ ਸੀ ਮੇਰੇ ਆਉਂਦਿਆਂ ਨੂੰ ਪਕਾ, ਮੈਂ ਆਇਆ ਹੁਣੇ। ਚਲੋ ਜਦ ਤੱਕ ਪੱਕਣੀ ਰੋਟੀ ਆ ਜੂਗੇ। ਦੱਸਾਂ ਕੀ, ਸਿਆ ਗਰਮੀਆਂ 'ਚ ਨਾ ਦਾਲ ਸਬਜ਼ੀ ਦਾ ਬਹੁਤ ਔਖਾ ਲੱਗਦਾ ਹੈ, ਰੋਜ਼ ਬੰਦਾ ਕੀ ਬਣਾਈ ਜਾਵੇ। ਹੁਣ ਜਿੱਦਾਂ ਹੁਣ ਸਵੇਰੇ ਖਾ ਲੈਣੀਆਂ ਰੋਟੀਆਂ, ਅੱਜ ਰੋਟੀ ਖਾਂਦੇ ਖਾਂਦੇ ਫੇਰ ਸੋਚੀ ਜਾਣਾ ਕਿ ਸ਼ਾਮ ਨੂੰ ਕੀ ਬਣਾਈਏ। ਜਦੋਂ ਸ਼ਾਮ ਰਾਤ ਦੀ ਰੋਟੀ ਖਾਣੀ ਫੇਰ ਕਹਿਣਾ ਸਵੇਰ ਨੂੰ ਹੁਣ ਕਿੱਦਾਂ ਹੋਊਗੀ। ਏਦਾਂ ਆ, ਸਿਆਲ ਦਾ ਕੰਮ ਵਧੀਆ ਹੈ, ਸਾਗ ਹੋ ਜਾਂਦਾ, ਮਟਰ ਗਾਜਰਾਂ ਹੋ ਜਾਂਦੇ ਆ। ਮਟਰ ਗਾਜਰਾਂ ਬਹੁਤ ਸਵਾਦ ਲੱਗਦੇ ਮੈਨੂੰ ਤਾਂ। ਆ ਜਾਓ, ਖਾ ਲਓ, ਰੋਟੀ ਪੱਕ ਗਈ। ਇੱਕ ਇੱਕ ਪਕਾਈ ਜਾਣੀ ਤੁਹਾਨੂੰ, ਇੱਥੇ ਆ ਜਾਓ ਰਸੋਈ 'ਚ ਬਹਿ ਕੇ ਖਾ ਲੈਂਦੇ ਆ। ਭਾਜੀ ਤਾਂ ਬਹਿੰਦੇ ਅੰਦਰ, ਅੰਦਰ ਬਹਿ ਕੇ ਮੇਜ਼ ਤੇ ਰੱਖ ਕੇ ਟੀਵੀ ਲਾ ਕੇ ਫੇਰ ਖਾਣੀ ਹੁੰਦੀ ਆ ਭਾਜੀ ਨੇ। ਹੁਣ ਅਸੀਂ ਹੋਰ ਬਾਹਰ ਅੱਜ ਖੇਤਾਂ ਦਾ ਅੱਜ ਫੇਰ ਕੰਮ ਕਰਨਾ, ਕੋਈ ਨਾ ਕੋਈ ਲਸਣ ਲਾਉਣਾ ਹੈ, ਮੇਥੀ ਧਨੀਆ। ਸਿਆਲ 'ਚ ਜਦੋਂ ਮੇਥੀ ਧਨੀਆ ਹੋ ਜਾਂਦਾ ਵਧੀਆ ਲੱਗਦਾ ਆ ਫਿਰ। ਸੋਹਣੀ ਪੱਕਦੀ ਆ ਰੋਟੀ ਇੱਦਾਂ ਵੀ।
ਮੱਕੀ ਦੀਆਂ ਰੋਟੀਆਂ ਸਿਆਲ ਨੂੰ ਮੇਥੇ ਵਾਲੀਆਂ ਮੂਲੀ ਪਾ ਕੇ ਬੜੀਆਂ ਵਧੀਆ ਲੱਗਦੀਆਂ ਆ, ਪਰ ਹੁਣ ਤਾਂ ਕੀ ਹੈ, ਦਾਲਾਂ ਬਣਾ, ਦਾਲਾਂ ਨਿਆਣੇ ਨਹੀਂ ਖਾਂਦੇ, ਕਹਿੰਦੇ ਮੁੜ ਮੁੜ ਕੇ ਉਹੀ ਸਬਜ਼ੀਆਂ। ਜੇ ਮੁੱਲ ਦੀਆਂ ਲਓ, ਇੱਕ ਤਾਂ ਮਹਿੰਗੀਆਂ ਬਹੁਤ ਆ ਸਬਜ਼ੀਆਂ, ਇੱਕ ਸਪਰੇਆਂ ਬਹੁਤ ਕੀਤੀਆਂ ਆ ਉਹਨਾਂ ਨੇ। ਕੋਈ ਵੀ ਸਬਜ਼ੀ ਲੈ ਕੇ ਬਣਾਓ ਹਨਾ, ਉਹ 'ਚ ਸਮੈਲ ਜਿਹੀ ਆਉਂਦੀ ਹੈ ਹੋਰ ਤਰ੍ਹਾਂ ਦੀ। ਤਾਂ ਕਰਕੇ ਅਸੀਂ ਇੱਦਾਂ ਦਾ ਘਰ ਥੋੜ੍ਹਾ ਕਿਤੇ ਪਨੀਰ ਕੱਢ ਲਿਆ, ਮਾੜੀ ਮੋਟੀ ਕੋਈ ਦਾਲ ਬਣਾ ਲਈ, ਇੱਦਾਂ ਦੀਆਂ ਚੀਜ਼ਾਂ ਬਣਾਈ ਜਾਈਦੀਆਂ ਆ।
ਲਿਆਓ ਜੀ ਪੱਖਾ, ਪੱਖਾ ਨਾ ਲਿਆ।
ਪੱਖਾ ਨਹੀਂ ਚਲਾਉਣਾ ਫਿਰ ਉਹ ਦੱਸਾਂ ਕੀ ਆ, ਲੱਗਦੀ ਨਹੀਂ ਇਹਨੂੰ ਤਵੇ ਨੂੰ, ਹਵਾ ਪੈਂਦੀ ਹੈ।
ਗਰਮੀ
ਲਓ ਜੀ, ਆ ਜਾਓ, ਖਾ ਲਓ ਤੁਸੀਂ ਵੀ।
ਲਿਆਓ। ਬਹਿ ਗਿਆ।
ਹੁਣ ਮੈਂ ਇੱਕ ਇੱਕ ਪਕਾਈ ਜਾਣੀ, ਇਹਨਾਂ ਨੂੰ ਫੜਾਈ ਜਾਣੀ ਆ ਰੋਟੀ, ਜਦ ਤੱਕ ਭਾਜੀ ਨੇ ਆ ਜਾਣਾ ਆ। ਇਹ ਖਾ ਕੇ ਹਟੂਗੇ ਫਿਰ ਭਾਜੀ ਖਾ ਲੂਗੇ। ਚਲੋ ਜੀ, ਮੈਂ ਪਕਾ ਲਵਾਂ ਰੋਟੀਆਂ ਸਾਰੀਆਂ, ਤਾਂ ਫੇਰ ਦੇ ਦੇ ਕੋਈ ਹੋਰ ਕੰਮ ਧੰਦਾ ਹੋਇਆ ਤਾਂ। ਰੋਟੀਆਂ ਮੈਂ ਸਾਰੀਆਂ ਪਕਾ ਲਵਾਂ, ਫੇਰ ਦੇਖਦੇ ਹਾਂ ਕੁਛ ਹੋਰ। ਜੇ ਕੋਈ ਕੰਮ ਧੰਦਾ ਕੀਤਾ ਤਾਂ ਹੋਰ ਕੋਈ ਖੇਤਾਂ ਦਾ, ਅੱਜ ਕੋਈ ਲਸਣ ਵਗੈਰਾ ਦਾ ਤਾਂ ਤੁਹਾਡੇ ਨਾਲ ਕਰੂੰਗੀ ਸ਼ੇਅਰ, ਜੇ ਨਾ ਕੀਤਾ ਤਾਂ ਫਿਰ ਇੱਥੇ ਆਪਾਂ ਵਲੋਗ the and ਕਰ ਲੈਂਦੇ ਹਾਂ। ਇੱਦਾਂ ਆ ਵੀ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਸਬਸਕ੍ਰਾਈਬ ਕਰੋਗੇ ਤਾਂ ਹੀ ਮੈਂ ਗਾਂਹ ਵਧੂੰਗੀ।
ਰੋਟੀ ਖਿਲਾ ਕੇ ਸਾਰਿਆਂ ਨੂੰ, ਆਪ ਖਾ ਕੇ ਫਿਰ ਮੈਂ ਭਾਂਡੇ ਰਸੋਈ ਮਾਂਜ, ਜਾਣੀ ਕਿ ਭਾਂਡੇ ਭੁੰਡੇ ਮਾਂਜ ਕੇ ਰਸੋਈ ਸਾਂਭ ਕੇ ਫਿਰ ਫਿਰ ਥੋੜ੍ਹਾ ਚਿਰ ਬਿੰਦ ਝੱਟ ਮੈਂ ਲੰਮੀ ਪੈ ਗਈ। ਸਵੇਰ ਦਾ ਕੰਮ ਮੁਕਾਉਂਦੇ ਆ ਬਾਰਾਂ ਹੀ ਵੱਜ ਜਾਂਦੇ ਆ, ਦੁਪਹਿਰਾ ਜਿਹਾ ਹੋ ਜਾਂਦਾ ਆ। ਫਿਰ ਮੈਂ ਕਿਹਾ ਚੱਲ ਦੇਖਦੀ ਹਾਂ, ਭੈਣ ਨੂੰ ਇੱਕ ਨੂੰ ਲਸਣ ਲਾਉਣ ਨੂੰ ਸੱਦਿਆ ਸੀ ਬਾਹਰ, ਉਹ ਵੀ ਨਹੀਂ ਆਈ ਅੱਜ, ਉਹਨੂੰ ਕੰਮ ਹੋਰ ਪੈ ਗਿਆ ਕਿਤੇ। ਫਿਰ ਮੈਂ ਮੈਂ ਕਿਹਾ ਚੱਲ ਦੇਖਦੀ ਬਾਹਰ ਜਾ ਕੇ, ਉਹ ਹੈ ਨਹੀਂ ਸੀ ਬਾਹਰ। ਇੱਧਰ ਪਾਣੀ ਛੱਡਿਆ ਸੀ ਹਰੇ ਨੂੰ, ਹਰਾ ਬੀਜਣਾ ਹੈ, ਪਤਾ ਨਹੀਂ ਭਾਜੀ ਨੇ ਛਿੱਟਾ ਦੇ ਦਿੱਤਾ ਕਿ ਨਹੀਂ।
ਚਲੋ ਜੀ, ਵੀਡੀਓ ਜ਼ਿਆਦਾ ਲੰਮੀ ਹੋ ਜਾਣੀ, ਫਿਰ ਮੈਂ ਹੁਣ ਇੱਥੇ ਐਂਡ ਕਰਦੀ ਹਾਂ ਬਲੌਗ ਦਾ। ਜੇ ਵਧੀਆ ਲੱਗਿਆ ਤਾਂ ਸਬਸਕ੍ਰਾਈਬ ਕਰਿਓ, ਇੱਕ ਲਾਈਕ ਕਮੈਂਟ ਜ਼ਰੂਰ ਕਰਿਓ ਜੀ। ਦੇਖੋ ਬੰਗਲੇ ਕਿੰਨੇ ਸੋਹਣੇ ਲੱਗਦੇ ਪਾਣੀ 'ਚ ਆਏ। ਚਲੋ ਜੀ, ਅਗਲੇ ਵਲੌਗ ਤੱਕ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।